ਵਿਆਹ ਵਿੱਚ ਬਰਾਤੀ ਕਰ ਰਹੇ ਸੀ ਖਾਣਾ ਖਰਾਬ, ਪਰ ਇੱਕ ਔਰਤ ਨੇ ਕਰ ਦਿੱਤਾ ਆਹ ਕੰਮ, ਚਾਰੇ ਪਾਸੇ ਹੋ ਰਹੀ ਖੂਬ ਚਰਚਾ। ਤੁਸੀਂ ਦੇਖ ਰਹੇ ਹੋ sanjhi awaaz। ਦਰਅਸਲ ਬਰਾਤੀਆਂ ਵੱਲੋਂ ਇੱਕ ਵਿਆਹ ਵਿੱਚ ਪਲੇਟਾਂ ਵਿੱਚ ਬਹੁਤ ਹੀ ਜੂਠ ਛੱਡੀ ਜਾ ਰਹੀ ਸੀ, ਜਿਸ ਨਾਲ ਕਿ ਲੜਕੀ ਵਾਲਿਆਂ ਦਾ ਬਹੁਤ ਸਾਰਾ ਖਾਣਾ ਖਰਾਬ ਹੋ ਰਿਹਾ ਸੀ। ਤਾਂ ਜਦੋਂ ਇੱਕ ਔਰਤ ਨੇ ਦੇਖਿਆ ਤਾਂ ਉਸਨੇ ਖਾਣਾ ਬਚਾਉਣ ਲਈ ਜੂਠੇ ਭਾਂਡੇ ਰੱਖਣ ਵਾਲੀ ਥਾਂ ਤੇ ਖੜ ਕੇ ਕਰ ਦਿੱਤਾ ਆਹ ਕੰਮ। ਤੁਸੀਂ ਵੀ ਦੇਖੋ ਵੀਡੀਓ।
अभी इसमें खाना है, अभी आप इसे फिनिश कीजिए, ठीक है बेटे? गुड गर्ल, आप इसे फिनिश करके आइए पहले। आपका बहुत बहुत शुक्रिया, आपने खाना फिनिश किया, ये आपके लिए। आपने पूरा फिनिश किया, उसके लिए आपके लिए thank you so much. बेटा, आपने पूरा फिनिश किया, thank you. Thank you बोलो। So sweet.
ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਦੀ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।